ਗੱਲ ਮੈਂ ਤੁਹਾਨੂੰ ਦੱਸਦਾ ਕੀ ਹੋਇਆ ਸੀ। ਕੀਰਤਨ ਮੈਨੇ ਇੱਕ ਕੀਰਤਨ ਨੂੰ ਹਾਂ, ਥੱਕਿਆ ਪਿਆ। ਮੈਂ ਡੇਅਰ ਦਿੱਤਾ ਸੀ ਮੈਂ ਲੇਸ ਬਣਾਉਣ ਦਾ, ਉਹ ਵੀ ਪੇਪਰ ਨਾਲ। ਤਾਂ ਇਹ ਬਣਾ ਰਹੀ ਹੈ। ਮੈਂ ਡੇਅਰ ਦਿੱਤਾ ਸੀ ਇਹ ਵੀ ਐਂ ਡੇਅਰ ਦਿੱਤਾ ਸੀ ਵੀ ਇਹ ਜੇ ਇਹਦੇ 5 ਤੋਂ ਉੱਪਰ ਮਾਰਕਸ ਆਏ 10 'ਚ ਮੈਂ ਦਊਂਗਾ। ਰੇਟਿੰਗ ਕਰੋ ਤੁਸੀਂ ਵੀ ਕਮੈਂਟ 'ਚ। ਜੇ ਇਹਨੂੰ 10 ਤੋਂ ਉੱਪਰ ਮਾਰਕਸ, 5 ਤੋਂ ਉੱਪਰ ਮਾਰਕਸ ਆਏ, ਫਿਰ ਤਾਂ ਇਹਨੂੰ ਮਿਲੂਗੀ ਸਾਈਕਲ ਦੀ ਰਾਈਡ। ਜੇ ਇਹਨੂੰ 5 ਤੋਂ ਨੀਚੇ ਮਾਰਕਸ ਆਏ, ਫਿਰ ਇਹਨੂੰ ਮਿਲੂਗੀ ਪਨਿਸ਼ਮੈਂਟ। ਤੁਸੀਂ ਇਹਦੇ ਨਾਲ ਗੱਲ ਕਰੋ।
ਹਾਂਜੀ ਦੋਸਤੋ, ਤਾਂ ਪਨਿਸ਼ਮੈਂਟ ਛੇਤੀ ਛੇਤੀ ਕਮੈਂਟ ਕਰ ਦਿਓ।
ਹਾਂ ਨਾ ਉਹ ਕਰਦੀ ਹਾਂ ਮੈਂ ਕਰਦੀ ਹਾਂ ਤਾਂ ਕਰੋ। ਤੁਹਾਨੂੰ ਇੱਕ ਚੀਜ਼ ਦਿਖਾਉਣਾ ਮੈंने ਇਹਨੂੰ ਕੀ ਕੀ ਦਿੱਤਾ ਹੈ। ਪਹਿਲਾਂ ਤਾਂ ਮੈंने ਇਹਨੂੰ ਦਿੱਤੀ ਹੈ ਟੇਪ, ਫਿਰ ਦੂਜਾ ਆਇਲ ਪੈਸਟਲਸ ਅਤੇ ਆਹ ਆਇਲ ਪੈਸਟਲਸ, ਇਹਦਾ ਨਾਮ ਕੀ ਹੈ? ਪੈਸਟਲ ਸਕੈਚ। ਤੇ ਆਹ ਕਰਾਊਨ ਵੀ ਨੇ ਇਹਦੇ ਕੋਲ। ਬਸ ਇਹਨੂੰ 5-20 ਮਿੰਟ ਹੋਰ ਲੱਗਣਗੇ ਬਣਾਉਣ ਵਾਸਤੇ। ਇਤਨੇ ਤੁਹਾਨੂੰ ਆਪਦੇ ਤਾਂ ਤੁਹਾਨੂੰ ਕੁੱਤੇ ਨਾਲ ਮਿਲਾਉਂਦੇ ਆ। ਉਹ ਤੋਂ ਪਹਿਲਾਂ ਕੀਰਤਨ ਨੇ ਇੱਕ ਗੱਲ ਕਹਿਣੀ ਹੈ ਤੁਹਾਨੂੰ। ਹਾਂ ਤੇ ਪੁੱਛੋ।
ਹਾਂਜੀ ਦੋਸਤੋ, ਇਹਨੇ ਕੁਝ ਨਹੀਂ ਦਿੱਤਾ, ਸਭ ਕੁਝ ਮੇਰਾ ਹੈ, ਝੂਠ ਬੋਲ ਰਿਹਾ।
ਚਲੋ ਕੋਈ ਗੱਲ ਨਹੀਂ ਦੋਸਤੋ, ਉਹੀ ਕਹਿ ਰਹੀ ਹੈ ਝੂਠ। ਮੈਂ ਤੁਹਾਨੂੰ ਆਦੇ ਕੁੱਤੇ ਨਾਲ ਮਿਲਾਉਣਾ, ਉਹਦਾ ਨਾਮ ਹੈ ਸਨੋਈ। ਦੋਸਤੋ, ਇਹ ਪਹਿਲਾਂ ਆਪਣੀ ਸੱਟ ਬਾਜੇ ਦੇ ਮੋਟਾ ਹਾਲੇ ਵੀ ਨਹੀਂ ਟਿਕਦਾ। ਇਹ ਮੈंने ਇਹਦੀ YouTube ਤੇ ਵੀਡੀਓ ਪਾਈ ਹੋਈ ਨੇ ਕਈ, ਤੁਸੀਂ ਹੁਣੀ ਆ ਕੇ ਦੇਖੋ। ਨਾਲ ਲਾਈਕ ਐਂਡ ਸਬਸਕ੍ਰਾਈਬ ਸ਼ੇਅਰ ਕਰਿਆ ਕਰੋ, ਫੋਲੋ। ਤਾਂ ਇਹ ਹਾਲੇ ਬਣਾ ਰਹੀ ਹੈ, ਜਦੋਂ ਇਹਨੇ ਬਣਾ ਲਈ ਉਦੋਂ ਮਿਲਦਾ ਤੁਹਾਨੂੰ। ਬਾਏ, ਟਾਟਾ। ਤੁਹਾਨੂੰ ਮਿਲਾਉਣਾ ਆਪਦੇ ਚੈਰੀ, ਬੰਟੂ, ਸ਼ਿੰਟੂ ਨਾਲ। ਇਹਦਾ ਨਾਮ ਹੈ ਚੈਰੀ, ਇਹ ਬਹੁਤ ਪੁਰਾਣਾ ਕਾਕਾ ਹੈ। ਤੇ ਆਹ ਬੰਟੂ ਆ ਸੌਂ ਰਿਹਾ ਤੀ, ਤੇ ਆਹ ਚਿੰਟੂ, ਤੇ ਆਹ ਕੱਛੂ ਮੋਟਾ ਜਿਹਾ। ਤਾਂ ਦੋਸਤੋ, ਬਾਅਦ ਚ ਮਿਲਦੇ ਹਾਂ। ਤਾਂ ਦੋਸਤੋ, ਹੁਣੀ ਹੁਣੀ ਇੱਕ ਫਨੀ ਗੱਲ ਦੱਸਦੇ ਹਾਂ। ਇਹਨੂੰ ਰੂੰ ਨਹੀਂ ਮਿਲ ਰਹੀ ਸੀ, ਤਾਂ ਇਹਨੇ ਆ ਜਿਹੜਾ ਆਪਣਾ ਚੈਰੀ ਹੈ, ਇਹ 'ਚ ਰੂੰ ਕੱਢ ਕੇ ਇਹ 'ਚ ਪਾ ਰਹੀ ਹੈ ਹੁਣ ਇਹ। ਤਾਂ ਇਹਦੇ ਨਾਲ ਗੱਲ ਕਰੋ।
ਹਾਂਜੀ ਦੋਸਤੋ, ਤਾਂ ਆਪਾਂ ਨੇ ਆਪਣੇ ਚੈਰੀ ਦਾ ਕਤਲ ਕਰਤਾ ਹੈ। ਆਹ ਦੇਖ ਲਓ, ਇਹਦਾ ਗਲਾ ਵੱਢਤਾ ਹੈ ਆਪਾਂ ਨੇ। ਹੁਣ ਆਪਾਂ ਇਹ ਚ ਰੂੰ ਕੱਢਾਂਗੇ। ਆਹ ਦੇਖੋ ਗਾਇਸ, ਐਨੀ ਸਾਰੀ ਰੂੰ ਨਿਕਲ ਗਈ।
ਤਾਂ ਗਾਇਸ, ਇਹ ਰੂੰ ਇਹ 'ਚ ਪਾ ਰਹੀ ਆ, ਲੇਸ ਵਾਲੇ ਬਣਾਉਣੇ ਜਿਹੜੇ ਨੇ। ਬਸ ਇਹਨੂੰ ਕੁਛ ਕੁ ਮਿੰਟ ਲੱਗਣਗੇ, ਜਦੋਂ ਇਹਦੇ ਲੇਸ ਬਣ ਗਏ ਬਾਅਦ ਚ ਫੋਨ ਕਰਦੇ ਸਾਨੂੰ। ਦੋਸਤੋ, ਇਹ ਕਹਿ ਰਹੀ ਹੈ ਕੁਛ।
ਗਾਇਸ, ਆਪਦੇ ਘਰੇ ਆਹ ਆਇਆ ਟੈਡੀ ਨੂੰ ਮਾਰ ਮੂਰ ਕੇ ਕੁਛ ਰੂੰ ਰਾਂ ਕੱਢਣ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ, ਮਾਰਕੀਟ ਚ ਲੈ ਆਇਓ। ਸਾਡੇ ਵੀ ਹੁਣ ਥੱਪੜ ਪੈਣ ਵਾਲੇ ਨੇ ਗਾਇਸ।
ਤਾਂ ਦੋਸਤੋ, ਦੇਖ ਸਕਦੇ ਹੋ ਇਹਨੇ ਰੂੰ ਪਾ ਚੁੱਕੀ ਹੈ। ਤਾਂ ਦੋਸਤੋ, ਦੇਖ ਰਹੇ ਹੋ ਇਹ ਜੋੜ ਰਹੀ ਹੈ।